ਮੇਰਾ ਨਾਂ ਗੁਰਦੀਪ ਕੌਰ ਜੀ, ਪਤੀ ਦਾ ਨਾਂ ਬਲਕਾਰ ਸਿੰਘ ਸੀ। ਵਾਹੀ ਕਰਦੇ ਸੀ ਜੀ, ਖੇਤੀਬਾੜੀ। ਤੇ ਸੁਭਾਅ ਤੇ ਬਹੁਤ ਚੰਗਾ ਸੀ, ਇਕੱਲੇ ਇਕੱਲੇ ਹੈਗੇ ਸੀ, ਕੋਈ ਭੈਣ ਨਹੀਂ ਸੀ, ਕੋਈ ਭਰਾ ਨਹੀਂ ਸੀ। ਸੁਭਾਅ ਬਹੁਤ ਚੰਗਾ ਸੀ। ਇੰਨੀ ਉਮਰ ਲੰਘ ਗਈ, ਸੁਭਾਅ ਤੇ ਬਹੁਤ ਚੰਗਾ ਸੀ। ਸੰਤਾਂ ਨਾਲ ਸਾਡਾ ਬਹੁਤ ਮੇਲ ਜੋਲ ਸੀ। ਸੰਤਾਂ ਕੋਲ ਮੈਂ ਵੀ ਦੋ ਤਿੰਨ ਵਾਰੀ ਦਰਸ਼ਨ ਕਰਨ ਗਈ ਹਾਂ ਸੰਤਾਂ ਦੇ। ਨਿੱਕੇ ਨਿੱਕੇ ਬੱਚੇ ਰਹਿ ਗਏ ਸੀ ਜਦੋਂ ਸ਼ਹੀਦ ਹੋਏ, ਚੰਡੀਗੜ੍ਹ ਹੋਏ ਆ, ਬਾਬੇ ਸੰਤਾਂ ਦੇ ਪਿਤਾ ਨਾਲ ਚੰਡੀਗੜ੍ਹ ਸ਼ਹੀਦ ਹੋਏ। ਤੇ ਬਹੁਤ ਔਖਾ ਟਾਈਮ ਲੰਘਿਆ, ਬਹੁਤ ਔਖਾ ਟਾਈਮ, ਬੱਚੇ ਪਾਲੇ, ਫਿਰ ਇਕੱਲੇ ਇਕੱਲੇ ਹੈਗੇ ਸੀ। ਬਜ਼ੁਰਗ ਸੀ ਇੱਕ ਮੇਰਾ ਸਹੁਰਾ। ਮੋਟਰਾਂ ਲਾਹ ਕੇ ਲੈ ਗਏ ਪਹਿਲੀਆਂ ਪਹਿਲੀਆਂ 'ਚ। ਸਾਡੀਆਂ ਮੋਟਰਾਂ ਲੈ ਗਏ, ਸਾਡਾ ਘਰ ਬਰਬਾਦ ਹੋ ਗਿਆ। ਅਸੀਂ ਘਰੋਂ ਨਿਕਲ ਗਏ ਹਾਂ, ਤਿੰਨ ਵਾਰੀ ਘਰੋਂ ਨਿਕਲੇ, ਤਿੰਨ ਵਾਰੀ ਘਰੋਂ ਨਿਕਲੇ ਹਾਂ। ਮੰਜੀਆਂ ਟੁੱਟ ਗਈਆਂ, ਅਸੀਂ ਫੱਟਿਆਂ 'ਤੇ ਸੌਂਦੇ ਰਹੇ। ਨਿੱਕੇ ਨਿੱਕੇ ਬੱਚੇ ਸੀ, ਰੋਟੀ ਖਾਣੋਂ ਵੀ ਅਸੀਂ ਤੰਗ ਹੋ ਗਏ। ਤੇ ਸਾਡੀ ਬਾਂਹ ਫੜੀ ਆ ਜਦੋਂ ਤੁਸੀਂ, ਉਦੋਂ ਸਾਡਾ ਥੋੜ੍ਹਾ ਮੇਰਾ ਉਦੋਂ ਬਚਾਅ ਹੋਇਆ। ਹੁਣ ਵੀ ਮੈਂ ਉਹਨਾਂ ਦੇ ਸਿਰ 'ਤੇ ਬਚੀ ਹਾਂ, ਪੈਨਸ਼ਨ ਆ ਜਾਂਦੀ ਮੈਨੂੰ। ਤੇ ਤੰਗੀ ਅਸੀਂ ਪਿਛਲੇ ਸਮੇਂ 'ਚ ਬਹੁਤ ਕੱਟੀ ਹੈ, ਜਦੋਂ ਮਾੜਾ ਮਾਹੌਲ ਸੀ ਨਾ, ਤੇ ਨਿੱਕੇ ਨਿੱਕੇ ਬੱਚੇ ਸੀ, ਤੇ ਬਹੁਤ ਮੁਸ਼ਕਲ ਟਾਈਮ, ਕਿਸੇ ਸਾਥ ਨਹੀਂ ਦਿੱਤਾ। ਜਦੋਂ ਪੈਨਸ਼ਨ ਲੱਗੀ ਆ, ਉਦੋਂ ਮੇਰੇ ਵਰਗੀ ਦਾ ਸਾਹ ਸੌਖਾ ਹੋਇਆ। Khalsaaid ਦਾ ਮੈਂ ਧੰਨਵਾਦ ਕਰਨੀ ਆ, ਜਿਨ੍ਹਾਂ ਮੈਨੂੰ ਇੱਥੋਂ ਤੋੜੀ ਪਹੁੰਚਾਇਆ ਤੇ ਮੇਰੀ ਪੈਨਸ਼ਨ ਲਾਈ ਆ।